ਔਰ ਜਿਹੜਾ ਜਵਾਨ ਆ ਸਾਡਾ ਜ਼ਖਮੀ ਆ, ਉਹਨੂੰ ਹੁਣ ਅੰਮ੍ਰਿਤਸਰ ਰੈਫਰ ਕਰ ਰਹੇ।
ਸਰ, ਕਿਹੜੀ ਜਗ੍ਹਾ ਤੇ ਰਿਕਵਰੀ ਲਈ ਲੈ ਕੇ ਆਂਦਾ ਸੀਗਾ ਜੀ? ਕਿਹੜੀ ਲੋਕੇਸ਼ਨ ਕੀ ਹੈਗੀ ਹੈ?
ਇਹ ਇਹ ਸ਼ੇਰੋ ਬਾਗਾ ਜਿਹੜਾ ਪਿੰਡ ਆ, ਉੱਥੇ ਰਿਕਵਰੀ ਲਈ ਲੈ ਕੇ ਗਏ।
ਕਿੰਨੇ ਜਿਹੜੀ ਹੈਗੀ ਆ ਜਿਹੜੀ ਫਾਇਰਿੰਗ ਹੋਈ ਜਦੋਂ ਰਿਕਵਰੀ ਦੇ ਦੌਰਾਨ, ਅਹ, ਕਿੰਨੀ ਗੋਲੀਆਂ ਜਿਹੜੀਆਂ ਹੈਗੀਆਂ ਉਹ ਚਲਾਈ ਗਈਆਂ?
ਉਹ ਉਹ ਹੁਣ ਤੁਹਾਡੇ ਸਾਹਮਣੇ ਮਤਲਬ ਕੁਝ ਅੱਧੇ ਪੌਣੇ ਘੰਟੇ ਪਹਿਲਾਂ ਦੀ ਗੱਲ ਹੈ ਜੀ, ਹੁਣ ਸਾਰਾ ਅਸੀਂ ਉਹ ਦੇਖ ਰਹੇ ਹਾਂ।
ਕੋਈ ਉਹਦਾ ਕਿੰਨੀਆਂ ਗੋਲੀਆਂ ਜਿਹੜੀਆਂ?
ਥੋੜੀਆਂ ਥੋੜੀਆਂ ਗੋਲੀਆਂ ਜੀ, ਅਹ ਜਿੰਨੀਆਂ ਕੁ ਇੰਨੇ ਵੀ ਮਤਲਬ ਚਾਰ ਪੰਜ ਜਾਂ ਕਿੰਨੀਆਂ ਕੁ ਚਲਾਈਆਂ ਹੋਣਗੀਆਂ, ਬਟ ਹੁਣ ਐਗਜ਼ੈਕਟ ਅਸੀਂ ਕੀ ਸਾਰਾ ਕੁਝ ਹੋਇਆ ਉਹ ਸਾਰਾ ਹੁਣ ਅਸੀਂ ਦੇਖ ਰਹੇ
ਦੋਸ਼ੀ ਦੀ ਪਛਾਣ ਕਿੱਦਾਂ, ਪੂ- ਪੂਰਾ ਨਾਂ ਨੂੰ ਇਹਦਾ, ਸਾਨੂੰ ਵਗੈਰਾ?
ਹਾਂ। ਹਾਂ, ਉਹਦਾ ਉਹਦਾ ਨਾਂ ਬਿਸ਼ੰਬਰਜੀਤ ਹੈ ਜੀ, ਸਨ of Bikramjit ਹੈ।
ਜੀ।
ਔਰ ਜਿਹੜਾ ਦੂਸਰਾ ਅਕਿਊਜ਼ ਆ ਸੋਲਨ ਤੋਂ, ਜਿਹੜਾ ਇਹਦੇ ਨਾਲ ਅਰੈਸਟ ਕੀਤਾ ਸੀ, ਉਹਦਾ ਨਾਮ ਸ਼ਰਨਜੀਤ ਸਿੰਘ ਸਨ of Harjeet Singh.
ਵਾਸੀ?
ਸ਼ਰਨਜੀਤ ਹੈ ਭੰਬੋਈ ਪਿੰਡ ਦਾ, ਪੀਐਸ ਰੰਗੜ ਨੰਗਲ। ਔਰ ਬਿਸ਼ੰਬਰਜੀਤ ਦਾ ਵੀ ਸਨ of Bikramjit, ਇਹਦਾ ਪਿੰਡ ਵੈਰੋ ਨੰਗਲ ਆ, ਇਹ ਵੀ ਪੀਐਸ ਰੰਗੜ ਨੰਗਲ ਦਾ।
ਸਰ, ਜਿਹੜਾ ਦੂਸਰਾ ਅਕਿਊਜ਼ਡ ਹੈਗਾ ਜੀ, ਉਹ ਉਹ ਇਸ ਟਾਈਮ ਪੁਲਿਸ ਕਸਟਡੀ 'ਚ ਹੈ?
ਹਾਂਜੀ, ਪੁਲਿਸ ਕਸਟਡੀ 'ਚ ਅਰੈਸਟ ਪਈ ਹੋਈ।
ਕਿੱਥੇ? ਜੰਡਿਆਲਾ ਪੁਲਿਸ ਤੋਂ ਅਹ, ਮੈਂ ਪਤਾ।
ਉਹਦੀ ਉਹਦੀ ਅਰੈਸਟ ਪਈ ਹੋਈ ਸੀ, ਪੁਲਿਸ ਕਸਟਡੀ 'ਚ ਹੈ।
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈਗੇ, ਉਹਨਾਂ ਦੇ ਕਿੰਨੇ ਜਿਹੜੀ ਹੈਗੀ ਆ ਗੋਲੀ ਲੱਗੀ ਹੈਗੀ ਆ?
ਉਹ ਉਹਦਾ ਉਹਦਾ ਇੱਕ ਬੁਲੇਟ ਲੱਗੀ ਆ, ਪਰ ਉਹਦਾ ਹੁਣ ਬਚਾਅ ਆ ਤੇ ਉਹਨੂੰ ਪਰ ਫਿਰ ਵੀ ਅਸੀਂ ਰੈਫਰ ਕਰ ਰਹੇ। ਇਹ ਹੁਣ ਸਾਰੀ ਤਫਤੀਸ਼ 'ਚ ਅਸੀਂ, ਕਿਉਂਕਿ ਕੱਲ ਰਾਤ ਹੀ ਅਸੀਂ ਅਰੈਸਟ ਕਰਕੇ ਲਿਆਏ ਆ ਤੇ ਪਹਿਲੋਂ ਇਸ ਦੇ ਕੋਈ ਵੈਪਨ ਵਗੈਰਾ ਸੀ ਉਹਨਾਂ ਦੇ ਦੇਖੀਏ, ਹੁਣ ਅਸੀਂ ਕਰ ਨੌਂ ਐਮ ਐਮ ਦਾ ਗਲੌਕ ਪਿਸਟਲ ਹੈ।
ਵੈਪਨ ਕਿਹੜਾ ਜਿਹੜਾ ਰਿਕਵਰ ਕੀਤਾ ਗਿਆ? ਠੀਕ ਹੈ।
ਇਹ ਚੋਂਗ ਵਾਲੀ ਤੋਂ ਵਾਰਦਾਤ ਤੋਂ ਇਲਾਵਾ ਹੋਰ ਵੀ ਕੋਈ ਵਾਰਦਾਤ ਵੀ ਹੈਗਾ ਇਹਨਾਂ ਦਾ?
ਮੈਂ ਦੱਸਿਆ ਜੀ, ਇਹਨਾਂ ਨੇ ਜਨਵਰੀ ਮਹੀਨੇ ਵਿੱਚ ਅਹ, ਟਿਮੋਵਾਲ ਚ ਸੁਖਦੇਵ ਸਿੰਘ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ, ਉਹਦੇ ਵੀ ਦੋ ਤਿੰਨ ਗੋਲੀਆਂ ਲੱਗੀਆਂ ਸੀਗੀਆਂ, ਪਰ ਉਹਦਾ ਬਚਾਅ ਹੋ ਗਿਆ ਸੀ। ਔਰ ਜਿਹੜਾ ਜਵਾਨ ਆ ਸਾਡਾ ਜ਼ਖਮੀ ਆ, ਉਹਨੂੰ ਹੁਣ ਅੰਮ੍ਰਿਤਸਰ ਰੈਫਰ ਕਰ ਰਹੇ।
ਸਰ, ਕਿਹੜੀ ਜਗ੍ਹਾ ਤੇ ਰਿਕਵਰੀ ਲਈ ਲੈ ਕੇ ਆਂਦਾ ਸੀਗਾ ਜੀ? ਕਿਹੜੀ ਲੋਕੇਸ਼ਨ ਕੀ ਹੈਗੀ ਹੈ?
ਇਹ ਇਹ ਸ਼ੇਰੋ ਬਾਗਾ ਜਿਹੜਾ ਪਿੰਡ ਆ, ਉੱਥੇ ਰਿਕਵਰੀ ਲਈ ਲੈ ਕੇ ਗਏ।
ਕਿੰਨੇ ਜਿਹੜੀ ਹੈਗੀ ਆ ਜਿਹੜੀ ਫਾਇਰਿੰਗ ਹੋਈ ਜਦੋਂ ਰਿਕਵਰੀ ਦੇ ਦੌਰਾਨ, ਅਹ, ਕਿੰਨੀ ਗੋਲੀਆਂ ਜਿਹੜੀਆਂ ਹੈਗੀਆਂ ਉਹ ਚਲਾਈ ਗਈਆਂ?
ਉਹ ਉਹ ਹੁਣ ਤੁਹਾਡੇ ਸਾਹਮਣੇ ਮਤਲਬ ਕੁਝ ਅੱਧੇ ਪੌਣੇ ਘੰਟੇ ਪਹਿਲਾਂ ਦੀ ਗੱਲ ਹੈ ਜੀ, ਹੁਣ ਸਾਰਾ ਅਸੀਂ ਉਹ ਦੇਖ ਰਹੇ ਹਾਂ।
ਕੋਈ ਉਹਦਾ ਕਿੰਨੀਆਂ ਗੋਲੀਆਂ ਜਿਹੜੀਆਂ?
ਥੋੜੀਆਂ ਥੋੜੀਆਂ ਗੋਲੀਆਂ ਜੀ, ਅਹ, ਜਿੰਨੀਆਂ ਕੁ ਇੰਨੇ ਵੀ ਮਤਲਬ ਚਾਰ ਪੰਜ ਜਾਂ ਕਿੰਨੀਆਂ ਕੁ ਚਲਾਈਆਂ ਹੋਣਗੀਆਂ, ਬਟ ਹੁਣ ਐਗਜ਼ੈਕਟ ਅਸੀਂ ਕੀ ਸਾਰਾ ਕੁਝ ਹੋਇਆ ਉਹ ਸਾਰਾ ਹੁਣ ਅਸੀਂ ਦੇਖ ਰਹੇ
ਦੋਸ਼ੀ ਦੀ ਪਛਾਣ ਕਿੱਦਾਂ, ਪੂ- ਪੂਰਾ ਨਾਂ ਨੂੰ ਇਹਦਾ, ਸਾਨੂੰ ਵਗੈਰਾ?
ਹਾਂ। ਉਹਦਾ ਉਹਦਾ ਨਾਂ ਬਿਸ਼ੰਬਰਜੀਤ ਹੈ ਜੀ, ਸਨ of Bikramjit ਹੈ।
ਜੀ।
ਔਰ ਜਿਹੜਾ ਦੂਸਰਾ ਅਕਿਊਜ਼ ਆ ਸੋਲਨ ਤੋਂ, ਜਿਹੜਾ ਇਹਦੇ ਨਾਲ ਅਰੈਸਟ ਕੀਤਾ ਸੀ, ਉਹਦਾ ਨਾਮ ਸ਼ਰਨਜੀਤ ਸਿੰਘ ਸਨ of Harjeet Singh.
ਵਾਸੀ?
ਸ਼ਰਨਜੀਤ ਹੈ ਭੰਬੋਈ ਪਿੰਡ ਦਾ, ਪੀਐਸ ਰੰਗੜ ਨੰਗਲ। ਔਰ ਬਿਸ਼ੰਬਰਜੀਤ ਦਾ ਵੀ ਸਨ of Bikramjit, ਇਹਦਾ ਪਿੰਡ ਵੈਰੋ ਨੰਗਲ ਆ, ਇਹ ਵੀ ਪੀਐਸ ਰੰਗੜ ਨੰਗਲ ਦਾ।
ਸਰ, ਜਿਹੜਾ ਦੂਸਰਾ ਅਕਿਊਜ਼ਡ ਹੈਗਾ ਜੀ, ਉਹ ਉਹ ਇਸ ਟਾਈਮ ਪੁਲਿਸ ਕਸਟਡੀ 'ਚ ਹੈ?
ਹਾਂਜੀ, ਪੁਲਿਸ ਕਸਟਡੀ 'ਚ ਅਰੈਸਟ ਪਈ ਹੋਈ।
ਕਿੱਥੇ? ਜੰਡਿਆਲਾ ਪੁਲਿਸ ਤੋਂ ਅਹ, ਮੈਂ ਪਤਾ।
ਉਹਦੀ ਉਹਦੀ ਅਰੈਸਟ ਪਈ ਹੋਈ ਸੀ, ਪੁਲਿਸ ਕਸਟਡੀ 'ਚ ਹੈ।
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈਗੇ, ਉਹਨਾਂ ਦੇ ਕਿੰਨੇ ਜਿਹੜੀ ਹੈਗੀ ਆ ਗੋਲੀ ਲੱਗੀ ਹੈਗੀ ਆ?
ਉਹ ਉਹਦਾ ਉਹਦਾ ਇੱਕ ਬੁਲੇਟ ਲੱਗੀ ਆ, ਪਰ ਉਹਦਾ ਹੁਣ ਬਚਾਅ ਆ ਤੇ ਉਹਨੂੰ ਪਰ ਫਿਰ ਵੀ ਅਸੀਂ ਰੈਫਰ ਕਰ ਰਹੇ। ਇਹ ਹੁਣ ਸਾਰੀ ਤਫਤੀਸ਼ 'ਚ ਅਸੀਂ, ਕਿਉਂਕਿ ਕੱਲ ਰਾਤ ਹੀ ਅਸੀਂ ਅਰੈਸਟ ਕਰਕੇ ਲਿਆਏ ਆ ਤੇ ਪਹਿਲੋਂ ਇਸ ਦੇ ਕੋਈ ਵੈਪਨ ਵਗੈਰਾ ਸੀ ਉਹਨਾਂ ਦੇ ਦੇਖੀਏ, ਹੁਣ ਅਸੀਂ ਕਰ ਨੌਂ ਐਮ ਐਮ ਦਾ ਗਲੌਕ ਪਿਸਟਲ ਹੈ।
ਵੈਪਨ ਕਿਹੜਾ ਜਿਹੜਾ ਰਿਕਵਰ ਕੀਤਾ ਗਿਆ? ਠੀਕ ਹੈ।
ਇਹ ਚੋਂਗ ਵਾਲੀ ਤੋਂ ਵਾਰਦਾਤ ਤੋਂ ਇਲਾਵਾ ਹੋਰ ਵੀ ਕੋਈ ਵਾਰਦਾਤ ਵੀ ਹੈਗਾ ਇਹਨਾਂ ਦਾ?
ਮੈਂ ਦੱਸਿਆ ਜੀ, ਇਹਨਾਂ ਨੇ ਜਨਵਰੀ ਮਹੀਨੇ ਵਿੱਚ ਅਹ ਟਿਮੋਵਾਲ ਚ ਸੁਖਦੇਵ ਸਿੰਘ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ, ਉਹਦੇ ਵੀ ਦੋ ਤਿੰਨ ਗੋਲੀਆਂ ਲੱਗੀਆਂ ਸੀਗੀਆਂ ਪਰ ਉਹਦਾ ਬਚਾਅ ਹੋ ਗਿਆ ਸੀ। ਔਰ ਜਿਹੜਾ ਜਵਾਨ ਆ ਸਾਡਾ ਜ਼ਖਮੀ ਆ, ਉਹਨੂੰ ਹੁਣ ਅੰਮ੍ਰਿਤਸਰ ਰੈਫਰ ਕਰ ਰਹੇ।
ਸਰ, ਕਿਹੜੀ ਜਗ੍ਹਾ ਤੇ ਰਿਕਵਰੀ ਲਈ ਲੈ ਕੇ ਆਂਦਾ ਸੀਗਾ ਜੀ? ਕਿਹੜੀ ਲੋਕੇਸ਼ਨ ਕੀ ਹੈਗੀ ਹੈ?
ਇਹ ਇਹ ਸ਼ੇਰੋ ਬਾਗਾ ਜਿਹੜਾ ਪਿੰਡ ਆ, ਉੱਥੇ ਰਿਕਵਰੀ ਲਈ ਲੈ ਕੇ ਗਏ।
ਕਿੰਨੇ ਜਿਹੜੀ ਹੈਗੀ ਆ ਜਿਹੜੀ ਫਾਇਰਿੰਗ ਹੋਈ ਜਦੋਂ ਰਿਕਵਰੀ ਦੇ ਦੌਰਾਨ, ਅਹ, ਕਿੰਨੀ ਗੋਲੀਆਂ ਜਿਹੜੀਆਂ ਹੈਗੀਆਂ ਉਹ ਚਲਾਈ ਗਈਆਂ?
ਉਹ ਉਹ ਹੁਣ ਤੁਹਾਡੇ ਸਾਹਮਣੇ ਮਤਲਬ ਕੁਝ ਅੱਧੇ ਪੌਣੇ ਘੰਟੇ ਪਹਿਲਾਂ ਦੀ ਗੱਲ ਹੈ ਜੀ, ਹੁਣ ਸਾਰਾ ਅਸੀਂ ਉਹ ਦੇਖ ਰਹੇ ਹਾਂ।
ਕੋਈ ਉਹ- ਉਹਦਾ ਕਿੰਨੀਆਂ ਗੋਲੀਆਂ ਜਿਹੜੀਆਂ?
ਥੋੜੀਆਂ ਥੋੜੀਆਂ ਗੋਲੀਆਂ ਜੀ, ਅਹ ਜਿੰਨੀਆਂ ਕੁ ਇੰਨੇ ਵੀ ਮਤਲਬ ਚਾਰ ਪੰਜ ਜਾਂ ਕਿੰਨੀਆਂ ਕੁ ਚਲਾਈਆਂ ਹੋਣਗੀਆਂ, ਬਟ ਹੁਣ ਐਗਜ਼ੈਕਟ ਅਸੀਂ ਕੀ ਸਾਰਾ ਕੁਝ ਹੋਇਆ ਉਹ ਸਾਰਾ ਹੁਣ ਅਸੀਂ ਦੇਖ ਰਹੇ
ਦੋਸ਼ੀ ਦੀ ਪਛਾਣ ਕਿੱਦਾਂ, ਪੂ- ਪੂਰਾ ਨਾਂ ਨੂੰ ਇਹਦਾ ਸਾਨੂੰ ਵਗੈਰਾ?
ਹਾਂ। ਹਾਂ, ਉਹਦਾ ਉਹਦਾ ਨਾਂ ਬਿਸ਼ੰਬਰਜੀਤ ਹੈ ਜੀ, ਸਨ of Bikramjit ਹੈ।
ਜੀ।
ਔਰ ਜਿਹੜਾ ਦੂਸਰਾ ਅਕਿਊਜ਼ ਆ ਸੋਲਨ ਤੋਂ, ਜਿਹੜਾ ਇਹਦੇ ਨਾਲ ਅਰੈਸਟ ਕੀਤਾ ਸੀ, ਉਹਦਾ ਨਾਮ ਸ਼ਰਨਜੀਤ ਸਿੰਘ, ਸਨ of Harjeet Singh.
ਵਾਸੀ?
ਸ਼ਰਨਜੀਤ ਹੈ ਭੰਬੋਈ ਪਿੰਡ ਦਾ, ਪੀਐਸ ਰੰਗੜ ਨੰਗਲ। ਔਰ ਬਿਸ਼ੰਬਰਜੀਤ ਦਾ ਵੀ ਸਨ of Bikramjit, ਇਹਦਾ ਪਿੰਡ ਵੈਰੋ ਨੰਗਲ ਆ, ਇਹ ਵੀ ਪੀਐਸ ਰੰਗੜ ਨੰਗਲ ਦਾ।
ਸਰ, ਜਿਹੜਾ ਦੂਸਰਾ ਅਕਿਊਜ਼ਡ ਹੈਗਾ ਜੀ, ਉਹ ਉਹ ਇਸ ਟਾਈਮ ਪੁਲਿਸ ਕਸਟਡੀ 'ਚ ਹੈ?
ਹਾਂਜੀ, ਪੁਲਿਸ ਕਸਟਡੀ 'ਚ ਅਰੈਸਟ ਪਈ ਹੋਈ,
ਕਿੱਥੇ? ਜੰਡਿਆਲਾ ਪੁਲਿਸ ਤੋਂ ਅਹ, ਮੈਂ ਪੁਲਿਸ।
ਉਹਦੇ ਉਹਦੀ ਅਰੈਸਟ ਪਈ ਹੋਈ ਸੀ, ਪੁਲਿਸ ਕਸਟਡੀ 'ਚ ਹੈ।
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈਗੇ, ਉਹਨਾਂ ਦੇ ਕਿੰਨੇ ਜਿਹੜੀ ਹੈਗੀ ਆ ਗੋਲੀ ਲੱਗੀ ਹੈਗੀ ਆ?
ਉਹ ਉਹਦਾ ਉਹਦਾ ਇੱਕ ਬੁਲੇਟ ਲੱਗੀ ਆ ਪਰ ਉਹਦਾ ਹੁਣ ਬਚਾਅ ਆ ਤੇ ਉਹਨੂੰ ਪਰ ਫਿਰ ਵੀ ਅਸੀਂ ਰੈਫਰ ਕਰ ਰਹੇ। ਇਹ ਹੁਣ ਸਾਰੀ ਤਫਤੀਸ਼ 'ਚ ਅਸੀਂ, ਕਿਉਂਕਿ ਕੱਲ ਰਾਤ ਹੀ ਅਸੀਂ ਅਰੈਸਟ ਕਰਕੇ ਲਿਆਏ ਆ ਤੇ ਪਹਿਲੋਂ ਇਸ ਦੇ ਕੋਈ ਵੈਪਨ ਵਗੈਰਾ ਸੀ ਉਹਨਾਂ ਦੇ ਦੇਖੀਏ, ਹੁਣ ਅਸੀਂ ਅੱਗੇ ਕਰ ਰਹੇ।
ਵੈਪਨ ਕਿਹੜਾ ਜਿਹੜਾ ਰਿਕਵਰ ਕੀਤਾ ਗਿਆ?
ਨੌਂ ਐਮ ਐਮ ਦਾ ਗਲੌਕ ਪਿਸਟਲ ਹੈ।
ਠੀਕ ਹੈ।
ਇਹ ਚੁੰਗ ਵਾਲੀ ਤੋਂ ਵਾਰਦਾਤ ਤੋਂ ਇਲਾਵਾ ਹੋਰ ਵੀ ਕੋਈ ਵਾਰਦਾਤ ਵੀ ਹੈਗਾ ਇਹਨਾਂ ਦਾ?
ਮੈਂ ਦੱਸਿਆ ਜੀ, ਇਹਨਾਂ ਨੇ ਜਨਵਰੀ ਮਹੀਨੇ ਵਿੱਚ ਅਹ, ਟਿਮੋਵਾਲ ਚ ਸੁਖਦੇਵ ਸਿੰਘ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ, ਉਹਦੇ ਵੀ ਦੋ ਤਿੰਨ ਗੋਲੀਆਂ ਲੱਗੀਆਂ ਸੀਗੀਆਂ ਪਰ ਉਹਦਾ ਬਚਾਅ ਹੋ ਗਿਆ ਸੀ।